ਹਾਂਜੀ, ਸਤਿ ਸ੍ਰੀ ਅਕਾਲ ਜੀ। ਆ ਸਵਰਾਜ ਅੱਠ ਸੌ ਪਚਵੰਜਾ ਐਫ ਈ ਦੋ ਹਜ਼ਾਰ ਇੱਕੀ ਮਾਡਲ ਆ, ਛੇ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ ਤੇ ਇਹ ਟਰੈਕਟਰ ਸੇਲ ਆ ਜੀ। ਤੇ ਬਾਈ ਕੋਲੇ ਦੋ ਟਰੈਕਟਰ ਹੋਰ ਆ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਵਾਉਣੇ, ਦਿਖਾਉਣੇ ਕੀ ਕੰਡੀਸ਼ਨ ਆ ਟਰੈਕਟਰਾਂ ਦੀ। ਤੇ ਪਹਿਲਾਂ ਇਹਦੇ ਵੱਲ ਨਿਗਾਹ ਮਾਰ ਲਓ ਜੀ, ਦੇਖ ਸਕਦੇ ਹੋ ਤੁਸੀਂ ਟਾਇਰ ਟੱਪਾ ਵੀ ਬਿਲਕੁਲ ਸਾਫ ਹਾਲਤ ਦੇ ਵਿੱਚ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਆ ਜੀ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਐਨ ਕੋਕਾ ਪੀਸ ਪਿਆ ਟਰੈਕਟਰ। ਤੇ ਬਾਕੀ ਇੱਧਰ ਵੀ ਨਿਗਾਹ ਮਾਰ ਸਕਦੇ ਹੋ ਤੁਸੀਂ, ਕੋਈ ਕੰਪਲੇਂਟ ਨਹੀਂ ਟਰੈਕਟਰ ਦੀ। ਤੇ ਟਾਇਰ ਟੱਪਾ ਪੂਰਾ ਵਧੀਆ ਪਿਆ ਜੀ, ਮਗਰੋਂ ਵੀ ਤੁਹਾਨੂੰ ਨਿਗਾਹ ਮਰਵਾ ਦਿੰਦੇ ਆ, ਬਹੁਤ ਸਾਫ ਹਾਲਤ ਦੇ ਵਿੱਚ ਪਿਆ ਜੀ ਟਰੈਕਟਰ। ਤੇ ਲਾਸਟ ਤੇ ਨੰਬਰ ਵੀ ਬੋਲਾਂਗੇ ਬਾਈ ਦਾ, ਉਸ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਬਾਈ ਨਾਲ। ਤੇ ਬਾਕੀ ਪੁੱਛਦੇ ਆ ਜੀ। ਕਾਪੀ ਵੀਰੇ ਚੈਪ ਵਾਲੀ ਇਹਦੀ?
ਹਾਂਜੀ ਹਾਂਜੀ।
ਚੈਪ ਵਾਲੀ ਕਾਪੀ ਵੀਰੇ। ਤੇ ਬਾਕੀ ਮੌਕੇ ਤੇ ਬਾਅਦ ਘਾਟ ਹੋ ਜੂ ਵੀਰੇ, ਮੌਕੇ ਤੇ ਮਾਣ ਤਾਣ ਹੋ ਜੂ।
ਦੇ ਦਾਂਗੇ ਬਾਈ ਆਪਾਂ ਛੇ ਸੱਤਰ ਦੇ ਦਾਂਗੇ ਯਾਰ।
ਛੇ ਸੱਤਰ ਦਾ, ਠੀਕ ਆ ਵੀਰੇ।
ਹਾਂ ਹਾਂ।
ਤੇ ਕੋਈ ਕੰਪਲੇਂਟ ਨਹੀਂ ਵੀਰੇ ਟਰੈਕਟਰ ਦੀ?
ਨਾ ਨਾ ਬਾਈ, ਕੋਈ ਕੰਪਲੇਂਟ ਨਹੀਂ, ਛਤਰੀ ਡੰਡੇ ਫੱਟੀ ਸਾਰਾ ਕੁਝ ਨਾਲ ਆ।
ਠੀਕ ਆ। ਤੇ ਪਹਿਲੇ ਨਾਮ ਵੀਰੇ ਟਰੈਕਟਰ?
ਹਾਂ, ਪਹਿਲੇ ਨਾਮ ਆ, ਪੰਜ ਸੌ ਘੰਟਾ ਚੱਲਿਆ ਜੀ।
ਪੰਜ ਸੌ ਘੰਟਾ ਚੱਲਿਆ, ਠੀਕ ਆ। ਤੇ ਆ ਮਹਿੰਦਰਾ ਵੀਰੇ ਦੋ ਸੌ ਪਝੱਤਰ ਆ ਪੈਂਹਠ।
ਇਹ ਦੋ ਹਜ਼ਾਰ ਸੱਤ ਮਾਡਲ ਆ ਜੀ, ਇਹ ਆਪਾਂ ਢਾਈ ਲੱਖ ਦੇ ਦਾਂਗੇ।
ਹਾਂਜੀ, ਢਾਈ ਲੱਖ ਦਾ, ਦੋ ਪੈਂਹਠ ਆਊ ਡਿਮਾਂਡ ਵੀ ਢਾਈ ਦਾ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ, ਦੋ ਪੈਂਹਠ ਆ। ਹਾਂ।
ਠੀਕ ਆ, ਠੀਕ ਆ। ਤੇ ਕਾਪੀ ਇਹਦੀ ਵੀਰੇ ਚੈਪ ਵਾਲੀ ਕਿ ਦੂਜੀ ਹੋਈ ਆ?
ਨਹੀਂ, ਇਹ ਕਾਪੀ ਦੂਜੀ ਵਰਕਿਆਂ ਦੀ ਆ, ਨੰਬਰ ਪੰਜਾਬ ਆ।
ਅੱਛਾ, ਤੇ ਪੰਜਾਬ ਨੰਬਰ, ਇਹ ਪਹਿਲੇ ਨਾਂ ਵੀਰੇ?
ਇਹ ਦੂਜੇ ਨਾਲ
ਅੱਛਾ, ਇਹ ਦੂਜੇ ਨਾਂ, ਠੀਕ ਆ। ਤੇ ਕੰਡੀਸ਼ਨ ਟਾਇਰ ਨਵੇਂ ਹੀ ਦੇ ਸਕਦੇ ਹੋ, ਬਾਕੀ ਓਰੀਜਨਲ ਟਰੈਕਟਰ ਹੀ ਦੇ ਸਕਦੇ ਹੋ, ਕੋਈ ਕੰਪਲੇਂਟ ਨਹੀਂ ਟਰੈਕਟਰ ਦੀ।
ਟੈਟੂ ਨਵੇਂ
ਤੇ ਇੱਕ ਟਰੈਕਟਰ ਬਾਈ ਕੋਲੇ ਹੋਰ ਆ ਜੀ, ਉਹ ਵੀ ਤੁਹਾਨੂੰ ਦਿਖਾਉਣੇ ਆ। ਦੂਜਾ ਕਿੱਧਰ ਖੜਾ ਵੀਰੇ? ਉਹ ਪਰਾਂ ਖੜਾ ਵਾ ਆ ਫਾਰਮ ਟਰੈਕ ਆ।
ਇੱਕ ਆਪਾਂ ਟਰੈਕ ਇੱਕ ਗਾਮੇ ਖੜਾ।
ਤੇ ਇਹਦੀ ਕੀ ਡਿਮਾਂਡ ਆ ਵੀਰੇ?
ਇਹ ਨੌ ਮਾਡਲ ਆ, ਇਹਦਾ ਤਿੰਨ ਪੈਂਤੀ ਮੰਗਦੇ ਆਪਾਂ, ਦੇ ਦਾਂਗੇ ਤਿੰਨ ਦਸ ਦਾ।
ਨੌ ਮਾਡਲ, ਠੀਕ ਆ ਵੀਰੇ। ਤਿੰਨ ਦਸ ਦਾ ਦੇ ਦਾਂਗੇ, ਤਿੰਨ ਪੈਂਤੀ ਮੰਗਦੇ ਹਨਾ,
ਹਾਂਜੀ ਹਾਂਜੀ। ਹਾਂ ਹਾਂ, ਨੌ ਮਾਡਲ ਆ, ਚਾਰੇ ਟਾਇਰ ਨਵੇਂ ਆ।
ਚਾਰੇ ਟਾਇਰ ਨਵੇਂ ਆ। ਤੇ ਇਹ ਪਹਿਲੇ ਨਾਂ ਹੀ ਆ ਵੀਰੇ?
ਇਹ ਨਹੀਂ, ਇਹ ਵੀ ਦੂਜੇ ਨਾਮ ਆ, ਰਿਵਰਸ ਵੀਡੀਓ ਆ, ਹਾਈ ਲੈਫਟ ਵਾਲਾ ਵਾ ਇਹ।
ਇਹ ਵੀ ਦੂਜੇ ਨਾਲ, ਠੀਕ ਆ, ਠੀਕ ਆ, ਠੀਕ ਆ ਵੀਰੇ।
ਹਾਂ।
ਤੇ ਕਾਪੀ ਕੂਪੀ ਵੀਰੇ ਚੈਪ ਵਾਲੀ ਆ ਕਿ ਇਹਦੀ?
ਨਹੀਂ ਨਹੀਂ, ਇਹਦੀ ਵੀ ਦੂਜੀ ਵਰਕਿਆਂ ਦੂਜੀ।
ਓਕੇ ਓਕੇ ਵੀਰੇ। ਟਾਇਰ ਵੀਰੇ ਨਾਲ ਦੇ ਕਿ ਨਵੇਂ ਹੀ ਆ?
ਨਹੀਂ ਨਹੀਂ, ਨਵੇਂ ਆ ਤੇ ਦੁਬਾਰਾ ਦੇ ਸੈਕਿੰਡ ਦੂਜੀ ਜੋੜੀ ਲੱਗੀ ਆ।
ਨਵੇਂ, ਗੁੱਡ, ਓਕੇ, ਦੂਜੀ ਜੋੜੀ ਲੱਗੀ ਆ ਹਨਾ। ਤੇ ਇਹਦੀ ਵੀ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ ਜੀ। ਤੇ ਬਾਕੀ ਬਾਈ ਦਾ ਨੰਬਰ ਬੋਲਾਂਗੇ ਲਾਸਟ ਤੇ, ਨੰਬਰ ਤੇ ਤੁਸੀਂ ਗੱਲਬਾਤ ਵੀ ਕਰ ਸਕਦੇ ਹੋ। ਤੇ ਬਹੁਤ ਸਾਫ਼ ਹਾਲਤ ਦੇ ਵਿੱਚ ਪਏ ਟਰੈਕਟਰ ਆ ਤਿੰਨੋਂ। ਤੇ ਇੱਕ ਮਹਿੰਦਰਾ ਬਾਈ ਕੋਲੇ ਹੋਰ ਆ। ਦੂਜਾ ਵੀਰੇ ਉਹ ਮਹਿੰਦਰਾ ਵਾ ਆਪਣਾ, ਠੀਕ ਆ। ਉਹਦੀ ਕੀ ਡਿਮਾਂਡ ਆ ਵੀਰੇ?
ਉਹਦੀ ਬਸ ਉਹ ਦੇ ਦਾਂਗੇ, ਉਹ ਦੋ ਚਾਲੀ ਦੇ ਦਾਂਗੇ।
ਦੋ ਚਾਲੀ ਦਾ?
ਹਾਂ, ਉਹ ਵੀ ਉਹ ਵੀ ਸੱਤ ਮਾਡਲ ਹੀ ਆ।
ਠੀਕ ਆ। ਉਹ ਪਹਿਲੇ ਨਾਂ ਕਿ ਦੂਜੇ ਆ ਵੀਰੇ?
ਉਹ ਵੀ ਦੂਜੀ ਆ।
ਦੂਜੇ ਨਾਂ।
ਜਿਵੇਂ ਇਹ ਭੰਮੀ ਪੁੱਤਰ ਆ, ਉਹ ਹੈਗਾ ਸਰਪੰਚ।
ਉਹ ਸਰਪੰਚ, ਠੀਕ ਆ ਵੀਰੇ, ਓਕੇ। ਤੇ ਟਾਇਰ ਇਹਦੇ ਵੀ ਨਾਲ ਦੇ ਵੀਰੇ?
ਟਾਇਰ ਉਹਦੇ ਵੀ ਨਵੇਂ ਚਾਰੇ।
ਨਵੇਂ ਆ ਟਾਇਰ, ਠੀਕ ਆ, ਠੀਕ ਆ। ਤੇ ਇਹਦੀ ਵੀ ਕੰਡੀਸ਼ਨ ਤੁਹਾਨੂੰ ਦਿਖਾ ਦਿੰਦਾ ਜੀ। ਟਰੈਕਟਰ ਬਹੁਤ ਸਾਫ ਪਿਆ ਜੀ ਇਹ ਵੀ। ਤੇ ਬਾਕੀ ਬਾਈ ਦਾ ਨੰਬਰ ਬੋਲਦਾ ਜੀ, ਬੇਝਿਜਕ ਹੋ ਕੇ ਬਾਈ ਨੂੰ ਫੋਨ ਲਾਓ। ਤੇ ਬਹੁਤ ਸਾਫ ਹਾਲਤ ਦੇ ਵਿੱਚ ਪਿਆ ਜੀ ਚਾਰੋਂ ਟਰੈਕਟਰ ਟਰੈਕਟਰ ਦੋ ਸੌ ਪਝੱਤਰ ਆ ਡੀ I B ਤੇ ਦੋ ਮਹਿੰਦਰਾ, ਇੱਕ ਫਾਰਮ ਟਰੈਕ ਤੇ ਇੱਕ ਸਵਰਾਜ ਆ ਬਾਈ ਕੋਲ ਟਰੈਕਟਰ। ਤੇ ਤੁਸੀਂ ਬਾਈ ਨਾਲ ਗੱਲਬਾਤ ਕੀ ਵੀ ਕਰ ਸਕਦੇ ਹੋ ਨੰਬਰ ਤੇ, ਤੇ ਨੰਬਰ ਤੁਹਾਨੂੰ ਬੋਲਦਾ ਜੀ। ਪਰ ਬੋਲੇ ਵੀਰੇ।
ਨੰਬਰ ਆਪਣਾ ਹੈਗਾ ਅਠੱਤਰ ਤਿੰਨ ਸੱਤਰ ਇਕੱਤੀ ਸੱਤ ਸੱਤਰ।
ਕਿੰਨਾ ਵੀਰੇ?
ਅਠੱਤਰ ਤਿੰਨ ਸੱਤਰ ਇਕੱਤੀ ਸੱਤ ਸੱਤਰ।
ਠੀਕ ਆ ਵੀਰੇ। ਤੇ ਬਾਕੀ ਇਸ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਬਾਈ ਨਾਲ ਤੇ ਪੁੱਛ ਸਕਦੇ ਹੋ ਟਰੈਕਟਰਾਂ ਬਾਰੇ। ਤੇ ਬਹੁਤ ਸਾਫ ਹਾਲਤ ਦੇ ਵਿੱਚ ਪਏ ਆ ਟਰੈਕਟਰ, ਬੇਝਿਜਕ ਹੋ ਕੇ ਟਰੈਕਟਰ ਖਰੀਦੋ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਬਹੁਤ ਸੋਹਣੀ ਹਾਲਤ ਦੇ ਵਿੱਚ ਪਏ, ਦੇਖ ਸਕਦੇ ਹੋ ਤੁਸੀਂ ਟਰੈਕਟਰ। ਧੰਨਵਾਦ।